ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਬਹੁਤ ਖੁਸ਼ ਰਹੋ। ਸੋ ਅੱਜ ਆਪਾਂ ਗੱਲਾਂ ਕੁਛ ਡੂੰਘੀਆਂ ਕਰਦੇ ਹਾਂ, ਥੋੜ੍ਹੀਆਂ ਹੀ ਆ, ਜੋ ਮੈਨੂੰ ਨਹੀਂ ਚੰਗੀਆਂ ਲੱਗਦੀਆਂ ਮੈਂ ਉਹ ਗੱਲਾਂ ਫਿਰ ਤੁਹਾਡੇ ਨਾਲ ਕਰਦੀ ਹੁੰਦੀ ਹਾਂ। ਸਭ ਤੋਂ ਪਹਿਲਾਂ ਗੱਲ ਆਉਂਦੀ ਹੈ ਵੀ ਤੁਹਾਨੂੰ ਮਾਰਦਾ ਕੌਣ ਹੈ। ਆਪਾਂ ਕਹਿ ਦਿੰਦੇ ਹਾਂ, ਕਹਿ ਨਹੀਂ ਦਿੰਦੇ ਵੀ ਆਪਾਂ ਅੰਦਰੋਂ ਅੰਦਰ ਮਰ ਰਹੇ ਹਾਂ, ਘੁੱਟ ਘੁੱਟ ਕੇ ਮਰ ਰਹੇ ਹਾਂ। ਤੁਹਾਨੂੰ ਮਾਰਦਾ ਕੌਣ ਹੈ? ਤੁਹਾਡਾ ਭੇਤੀ, ਤੁਹਾਡਾ ਭੇਤੀ ਮਾਰਦਾ। ਰਾਵਣ ਦੀ ਮੌਤ ਦਾ ਕਿਸੇ ਨੂੰ ਨਹੀਂ ਸੀ ਪਤਾ, ਉਹਦੇ ਭਰਾ ਨੂੰ ਪਤਾ ਸੀ ਵੀ ਇਹਦੀ ਧੁੰਨੀ 'ਚ ਮੌਤ ਹੈ। ਠੀਕ ਹੈ ਨਾ? ਤੁਹਾਡਾ ਭੇਤੀ ਤੁਹਾਨੂੰ ਮਾਰਦਾ, ਉਹ ਤੁਹਾਡੀਆਂ ਜੜ੍ਹਾਂ 'ਚ ਕਦੋਂ ਬਹਿ ਜਾਂਦਾ ਤੁਹਾਨੂੰ ਪਤਾ ਨਹੀਂ ਲੱਗਦਾ। ਮੇਰੀਆਂ ਗੱਲਾਂ ਤਾਂ ਪਰਤਿਆਈਆਂ ਤੇ ਤੁਸੀਂ ਵੀ ਪਰਤਿਆ ਲਿਓ। ਜਿਹਤੇ ਤੁਸੀਂ ਸਭ ਤੋਂ ਵੱਧ ਵਿਸ਼ਵਾਸ ਕਰੋਗੇ, ਸਭ ਤੋਂ ਵੱਧ ਵਿਸ਼ਵਾਸ ਕਰੋਗੇ ਹੈ ਨਾ, ਉਹੀ ਬੰਦਾ ਤੁਹਾਨੂੰ ਥੱਲੇ ਸਿੱਟਣ ਦੇ ਵਿੱਚ ਕੋਈ ਕਮੀ ਨਹੀਂ ਛੱਡੂਗਾ। ਉਹਦਾ ਸਾਰਾ ਜ਼ੋਰ ਲੱਗ ਜੂ ਤੁਹਾਨੂੰ ਥੱਲੇ ਸਿੱਟਣ ਦੇ ਵਿੱਚ, ਇੱਕ ਜਾਨ ਕਰ ਦੂ ਉਹ ਤੁਹਾਨੂੰ ਨੀਚੇ ਸਿੱਟਣ 'ਚ। ਪਰ ਗੱਲ ਉੱਥੇ ਆ ਜਾਂਦੀ ਹੈ ਵੀ ਤੁਹਾਨੂੰ ਰੱਬ ਨਾ ਮਾਰੇ ਤੇ ਦੂਜੇ ਜੰਮਿਆ ਨਹੀਂ ਕੋਈ, ਹੈ ਨਾ। ਜਿੰਨਾ ਚਿਰ ਅਕਾਲ ਪੁਰਖ ਵਾਹਿਗੁਰੂ ਦੀ ਤੁਹਾਡੇ 'ਤੇ ਨਿਗਾਹ ਸਿੱਧੀ ਹੈ, ਤੁਹਾਨੂੰ ਮਾਰਨ ਵਾਲਾ ਕੋਈ ਜੰਮਿਆ ਨਹੀਂ। ਠੀਕ ਆ? ਲੋਕਾਂ ਦਾ ਕੰਮ ਹੁੰਦਾ ਆਪਦੀਆਂ ਕਰਤੂਤਾਂ ਦਿਖਾਉਣੀਆਂ, ਆਪਦੀਆਂ ਜਾਤਾਂ ਦਿਖਾਉਣੀਆਂ, ਇਹ ਇਹ ਕੰਮ ਆ ਲੋਕਾਂ ਦਾ। ਮੈਂ ਤੁਹਾਡੇ ਨਾਲ ਜੋ ਗੱਲ ਕਰਦੀ ਹਾਂ ਹੱਡ ਬੀਤੀ ਕਰਦੀ ਹਾਂ, ਸੁਣ ਕੇ ਦੇਖ ਕੇ ਨਹੀਂ ਕਰਦੀ, ਹੱਡ ਬੀਤੀ ਗੱਲ ਕਰਦੀ ਹਾਂ। ਤੁਸੀਂ ਕਿਸੇ ਦਾ ਕਿੰਨਾ ਹੀ ਕਰ ਲਿਓ, ਕਿੰਨਾ ਮਰਜ਼ੀ ਕਰ ਲਿਓ, ਉਹ ਕਹਿੰਦੇ ਤਲੀਆਂ 'ਤੇ ਚੋਗ ਚੁਗਾ ਲਿਓ, ਤੁਹਾਡੇ ਡੰਗ ਵੱਜੂਗਾ ਹੀ ਵੱਜੂਗਾ। ਅਤੇ ਅਗਲੇ ਨੂੰ ਪਤਾ, ਅਗਲੇ ਨੂੰ ਇਹ ਹੁੰਦਾ ਵੀ ਇਹਨੂੰ ਕਾਸੇ ਦਾ ਨਹੀਂ ਪਤਾ, ਇਹਨੂੰ ਪਤਾ ਨਹੀਂ ਲੱਗਦਾ ਮੈਂ ਇਹਨਾਂ ਨਾਲ ਚਲਾਕੀਆਂ ਕਰੀ ਜਾਂਦਾ। ਪਤਾ ਸਾਰਾ ਹੁੰਦਾ, ਪਰ ਉਹ ਤੁਹਾਡੇ ਵਰਗਾ ਬਣਨਾ ਨਹੀਂ ਚਾਹੁੰਦਾ, ਉਹ ਤੁਹਾਡੇ ਵਾਂਗੂ ਘਟੀਆ ਬਣਨਾ ਨਹੀਂ ਚਾਹੁੰਦਾ। ਜਿੱਦਾਂ ਤੁਸੀਂ ਗਿਰ ਜਾਂਦੇ ਹੋ ਨਾ, ਉਹਨੂੰ ਗਿਰਨਾ ਨਹੀਂ ਆਉਂਦਾ। ਉਹਨੇ ਸਿੱਖਿਆ ਹੁੰਦਾ ਜ਼ਿੰਦਗੀ 'ਚ ਜਿਉਣਾ, ਠੀਕ ਹੈ। ਤੁਹਾਡੇ ਨਾਲ ਮਾੜੀ ਉਹ ਕਰੂਗਾ ਜਿਹਦਾ ਤੁਸੀਂ ਕਰੋਗੇ। ਮੈਂ ਤਾਂ ਇਹ ਦੇਖ ਲਿਆ, ਤੁਸੀਂ ਵੀ ਦੇਖ ਲਿਓ। ਜਿਹੜੇ 'ਤੇ ਤੁਸੀਂ ਸਭ ਤੋਂ ਵੱਧ ਯਕੀਨ ਕਰੋਗੇ ਉਹੀ ਤੁਹਾਨੂੰ ਇੰਨਾ ਥੱਲੇ ਸਿੱਟੂਗਾ, ਇੰਨਾ ਥੱਲੇ ਸਿੱਟੂਗਾ। ਤੁਸੀਂ ਰੱਬ ਦੇ ਮੰਨਣ ਵਾਲੇ ਹੋਵੋਗੇ ਨਾ, ਤਾਂ ਤੁਸੀਂ ਮੁੜ ਕੇ ਐਵੇਂ ਨਹੀਂ ਕਹਿ ਸਕਦੇ ਵੀ ਤੂੰ ਮੇਰੇ ਨਾਲ ਐਂ ਕੀਤੀ। ਤੁਸੀਂ ਸਬਰ ਕਰੋਗੇ, ਰੱਬ 'ਤੇ ਛੱਡੋਗੇ। ਮੈਂ ਵੀ ਕਰਦੀ ਹਾਂ, ਮੇਰੇ ਨਾਲ ਬਹੁਤ ਫਰੋਡ ਹੁੰਦੇ ਆ, ਬਹੁਤ ਮੇਰੀ ਪਿੱਠ 'ਤੇ ਵਾਰ ਹੁੰਦੇ ਆ। ਜਿਹਦਾ ਕੀਤਾ ਦਿਲੋਂ ਉਸੇ ਨੇ ਮੈਨੂੰ ਥੱਲੇ ਸਿੱਟਣ ਦੀ ਕਮੀ ਨਹੀਂ ਛੱਡੀ। ਪਰ ਇੱਕ ਗੱਲ ਲੜ ਬੰਨ੍ਹ ਲਿਓ, ਮੈਨੂੰ ਗੁਰੂ ਮਹਾਰਾਜ ਨੇ ਥੱਲੇ ਡਿੱਗਣ ਨਹੀਂ ਦਿੱਤਾ। ਕੋਸ਼ਿਸ਼ ਕਰਦੇ ਆ ਮੈਨੂੰ ਥੱਲੇ ਸਿੱਟਣ ਦੀ, ਪਰ ਮਹਾਰਾਜ ਨੇ ਇੰਨੀ ਬਾਂਹ ਫੜੀ ਹੋਈ ਹੈ ਮੇਰੀ, ਉਹ ਥੱਲੇ ਡਿੱਗਣ ਦਿੰਦਾ ਨਹੀਂ। ਥੱਲੇ ਤਾਂ ਦੂਰ ਦੀ ਗੱਲ, ਉਹ ਝੁਕਣ ਵੀ ਨਹੀਂ ਦਿੰਦਾ। ਅਤੇ ਜਿਨ੍ਹਾਂ ਨੇ ਮੈਨੂੰ ਥੱਲੇ ਸਿੱਟਣਾ, ਉਹਨਾਂ ਦਾ ਸਾਰਾ ਜ਼ੋਰ ਲੱਗਿਆ ਪਿਆ, ਐਂ ਕਰ ਦਿਆਂਗੇ ਅਸੀਂ, ਬਹੁ ਕਰ ਦਾਂਗੇ ਅਸੀਂ, ਇਹਨੂੰ ਅਸੀਂ ਦੇਖ ਲਾਂਗੇ, ਇਹਦੇ ਨਾਲ ਅਸੀਂ ਐਂ ਕਰ ਦਾਂਗੇ। ਕੀ ਦੇਖ ਲਓਗੇ ਤੁਸੀਂ ਮੇਰੇ ਨਾਲ? ਤੁਹਾਨੂੰ ਹਜੇ ਤੱਕ ਨਹੀਂ ਮੇਰੀ ਪਰਖ ਪਈ ਵੀ ਮੈਂ ਕਿਹੋ ਜਿਹੀ ਹਾਂ, ਇੱਦੂ ਗਾਹਾਂ ਪੈਂਦੀ ਵੀ ਨਹੀਂ। ਮੈਂ ਥੱਲੇ ਡਿੱਗਣ ਵਾਲਿਆਂ 'ਚੋਂ ਤਾਂ ਹੈ ਨਹੀਂ ਵੀ ਕੋਈ ਮੈਨੂੰ ਥੱਲੇ ਸਿੱਟ ਜੂ, ਇਹ ਤਾਂ ਕੋਈ ਜੰਮਿਆ ਨਹੀਂ ਅੱਜ ਤੱਕ। ਇਕੱਲੇ ਪਰਮਾਤਮਾ ਤੋਂ ਬਿਨਾਂ ਮੈਨੂੰ ਥੱਲੇ ਸਿੱਟਣ ਵਾਲਾ ਕੋਈ ਨਹੀਂ ਜੰਮਿਆ। ਭੁਲੇਖੇ ਕੱਢ ਦਿਓ ਆਪਦੇ ਦਿਮਾਗ 'ਚੋਂ ਵੀ ਮੈਂ ਡਿੱਗ ਜੂ, ਨੋ। ਜਿੱਦਣ ਮਰ ਗਈ ਉੱਦੇ ਭਾਵੇਂ ਟਿਕ ਕੇ ਪੈ ਜਾ, ਨਹੀਂ ਤੁਹਾਡੀ ਤਾਂ ਔਕਾਤ ਨਹੀਂ ਵੀ ਤੁਸੀਂ ਮੈਨੂੰ ਥੱਲੇ ਸਿੱਟ ਜਾਓਗੇ। ਸਮਝਦਾਰ ਸਮਝ ਜਾਣਗੇ ਇਹ ਗੱਲਾਂ ਮੈਂ ਕਿਹਨਾਂ ਨੂੰ ਕਹਿ ਰਹੀ ਹਾਂ, ਕਿਉਂਕਿ ਜਿਹੜੇ ਹੁੰਦੇ ਨਾ ਛੋਟੀ ਸੋਚ ਦੇ ਮਾਲਕ, ਉਹ ਗੱਲਾਂ ਉਹਦੀ ਕੱਢ ਲੈਂਦੇ ਆ। ਮੇਰੇ ਨਾਲ ਬਹੁਤ ਫਰੋਡ ਹੋਇਆ, ਬਹੁਤਿਆਂ ਨੇ ਮੇਰੇ ਪੈਸੇ ਦੱਬੇ ਹੈ, ਠੀਕ ਹੈ। ਮੈਥੋਂ ਕੱਪੜੇ ਲਿਜਾ ਕੇ ਵੀ ਮੁੱਕਰ ਗਏ, ਦੱਬ ਗਏ। ਚਲੋ ਕੋਈ ਗੱਲ ਨਹੀਂ, ਇਹ ਗੱਲ ਕਹਿ ਦਿੰਦੇ ਆ ਵੀ ਜਦੋਂ ਹੋਏ ਅਸੀਂ ਦੇਵਾਂਗੇ, ਜਦੋਂ ਹੋਏ ਅਸੀਂ ਦੇਵਾਂਗੇ। ਆਪਾਂ ਕਹਤਾ ਵੀ ਤੁਹਾਨੂੰ ਰੱਬ ਐਸੀ ਰੱਖੂਗਾ, ਤੁਸੀਂ ਕਾਮਯਾਬ ਹੀ ਨਹੀਂ ਹੁੰਦੇ, ਠੀਕ ਹੈ। ਅਤੇ ਕਈਆਂ ਨੇ ਮੇਰੇ ਪੈਸੇ ਵੀ ਇੱਧਰ ਉੱਧਰ ਕਰਤੇ। ਪਤਾ ਮੈਨੂੰ ਲੱਗ ਜਾਂਦਾ ਵੀ ਕਿਹਨੇ ਮੇਰੀ ਚੀਜ਼ ਛੇੜੀ ਹੈ। ਸਭ ਪਤਾ ਲੱਗ ਜਾਂਦਾ ਮੈਨੂੰ ਵੀ ਕੌਣ ਮੇਰੀ ਚੀਜ਼ ਨਾਲ ਹੱਥ ਲਾ ਗਿਆ ਅਤੇ ਕੌਣ ਛੇੜ ਗਿਆ, ਕਿਉਂਕਿ ਮਹਾਰਾਜ ਦੇ ਲੜ ਲੱਗੇ ਅਤੇ ਫਿਰ ਪਰਮਾਤਮਾ ਨੇ ਉਨਾ ਕੁ ਤਾਂ ਆਪਾਂ ਨੂੰ ਬਲ ਦੇਣਾ ਹੀ ਹੈ। ਉਹਨਾਂ ਨੂੰ ਲੱਗਦਾ ਸੀ ਚਲਾਕ ਵਾਲੇ ਆ ਵੀ ਮਨਜੀਤ ਨਾਲ ਅਸੀਂ ਐਂ ਕਰ ਗਏ, ਪਰ ਸੋਨੂੰ ਕੀ ਪਤਾ ਮਨਜੀਤ ਦੀਆਂ ਜੜ੍ਹਾਂ ਕਿੱਥੇ ਆ। ਸੋਨੂੰ ਨਹੀਂ ਪਤਾ ਕਿੱਥੇ ਜੜ੍ਹਾਂ ਲੱਗੀਆਂ ਹੋਈਆਂ ਅਤੇ ਕਿੱਥੋਂ ਉਹ ਪਾਣੀ ਪੀਂਦੀਆਂ। ਅਤੇ ਤੁਸੀਂ ਤੁਸੀਂ ਇਸ ਭੁਲੇਖੇ 'ਚੋਂ ਵੀ ਅਸੀਂ ਬਾਲਟੀ ਪਾਣੀ ਦੀ ਨਹੀਂ ਪਾਈ ਅਤੇ ਇਹ ਤਾਂ ਸੁੱਕ ਜਾਣਗੀਆਂ। ਨਹੀਂ, ਐ ਨਹੀਂ ਵੀਰੇ ਮੇਰੀਆਂ ਜੜ੍ਹਾਂ ਸੁੱਕਦੀਆਂ, ਇੰਨੀਆਂ ਪੋਲੀਆਂ ਨਹੀਂ ਹੈਗੀਆਂ ਗੀਆਂ। ਐਵੇਂ ਜ਼ੋਰ ਨਾ ਲਾਓ, ਜਿੰਨਾ ਸੋਥੋਂ ਲੱਗਦਾ ਜ਼ੋਰ ਲਾਈ ਚੱਲੋ, ਪਰ ਆਪਣੀਆਂ ਮਹਾਰਾਜ ਨੇ ਜੜ੍ਹਾਂ ਬਹੁਤ ਡੂੰਘੀਆਂ ਕਰ ਛੱਡੀਆਂ। ਤੁਹਾਡੇ ਤਾਂ ਸਾਰੀ ਨਹੀਂ ਹੈਗਾ ਤੁਸੀਂ ਬੜੀਆਂ ਜੜ੍ਹਾਂ ਖਿੱਚ ਲਓਗੇ। ਕੋਸ਼ਿਸ਼ ਤੁਸੀਂ ਜਾਰੀ ਰੱਖਿਓ, ਕੋਈ ਗੱਲ ਨਹੀਂ। ਜਿਹੜੇ ਮੇਰੇ ਨਾਲ ਗੁੱਝੀਆਂ ਚਲਾਕੀਆਂ ਕਰਦੇ ਆ, ਕਰਨ ਦੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਹੈਗੇ ਆ ਕੁਛ ਪਰਸਨ ਜੋ ਮੇਰੇ ਨਾਲ ਗੁੱਝੀਆਂ ਚਲਾਕੀਆਂ ਕਰ ਰਹੇ ਆ ਇਸ ਟਾਈਮ,
को देखकर वो आश्चर्यचकित थी।
ਪਰ ਮੈਨੂੰ ਫਰਕ ਨਹੀਂ ਪੈਂਦਾ ਇਹਨਾਂ ਚੀਜ਼ਾਂ ਨਾਲ, ਕੋਈ ਫਰਕ ਨਹੀਂ ਪੈਂਦਾ। ਪਤਾ ਮੈਨੂੰ ਸਾਰਿਆਂ ਦਾ, ਚੁੱਪ ਆ ਹਲੇ। ਸਾਰਿਆਂ ਦਾ ਪਤਾ, ਚੁੱਪ ਹੈ। ਬੋਲਣਾ ਆਪਾਂ ਉੱਦੇ ਆ ਜਿੱਦੇ ਆਪਣਾ ਟਾਈਮ ਆ ਗਿਆ, ਅਤੇ ਟਾਈਮ ਬਹੁਤ ਜਲਦ ਆਪਣਾ ਆਉਣ ਵਾਲਾ ਹੈ।
ऊंची इमारतों को देखकर वो
ਸੱਚੇ ਪਾਤਸ਼ਾਹ ਵਾਹਿਗੁਰੂ ਬਹੁਤ ਜਲਦ ਆਪਣੇ 'ਤੇ ਉਹ ਟਾਈਮ ਲਿਆ ਰਿਹਾ ਵੀ ਆਪਾਂ ਬਹੁਤ ਜਲਦੀ ਹੀ ਅਗਲਿਆਂ ਨੂੰ ਇਹ ਸਵਾਲ ਪੁੱਛਾਂਗੇ। ਜਿਨ੍ਹਾਂ ਨੇ ਸਵਾਲ ਮੇਰੇ ਲਈ ਖੜ੍ਹੇ ਕੀਤੇ ਆ, ਉਹਨਾਂ ਨੂੰ ਪੁੱਛਾਂਗੇ ਆਪਾਂ। ਆਉਣ ਵਾਲਾ ਟਾਈਮ ਆਪਣਾ, ਹੁਣ ਬਾਹਲਾ ਟਾਈਮ ਨਹੀਂ ਹੈਗਾ ਗਾ, ਪੁੱਛ ਲਾਂਗੇ।
था से बचने के लिए उसने
ਜਿਹਨੇ ਸਾਡੇ 'ਤੇ ਵਾਰ ਕੀਤੇ ਆ, ਸਾਨੂੰ ਸਾਰਾ ਪਤਾ ਹੈ।
तो उसे पता चला कि
ਆਊਗਾ ਉਹ ਟਾਈਮ ਅਤੇ ਉਹ ਸਮਾਂ ਵੀ ਆਊਗਾ ਜਦੋਂ ਸਾਰਿਆਂ ਨੂੰ ਮੂੰਹ ਖੋਲ੍ਹ ਕੇ ਦੱਸਿਆ ਜਾਊਗਾ ਵੀ ਤੂੰ ਮੇਰੇ 'ਤੇ ਵਾਰ ਕੀਤਾ, ਤੂੰ ਮੇਰੇ 'ਤੇ ਵਾਰ ਕੀਤਾ। ਪਰ ਹਾਲੇ ਚੁੱਪ ਆ, ਦੇਖ ਰਹੇ ਹਾਂ, ਸਭ ਨੂੰ ਦੇਖ ਰਹੇ ਹਾਂ ਵੀ ਕੌਣ ਕਿੰਨਾ ਗਿਰ ਰਿਹਾ, ਇਹ ਦੇਖਣਾ ਜ਼ਰੂਰੀ ਹੈ। ਕੌਣ ਕਿਹਦਾ ਪਾਰਟਨਰ ਹੈ, ਕਿਹਦਾ ਕਿਹਦਾ ਜ਼ੋਰ ਲੱਗਿਆ ਹੋਇਆ ਮੈਨੂੰ ਥੱਲੇ ਸਿੱਟਣ 'ਚ। ਮੈਂ ਕਹਿਣੀ ਆ ਵੀ ਸਾਰੀ ਦੁਨੀਆ ਇੱਕ ਪਾਸੇ ਹੋ ਜੇ, ਮੈਨੂੰ ਤਾਂ ਪਰਵਾਹ ਨਹੀਂ, ਤੁਸੀਂ ਤਾਂ ਹੈ ਹੀ ਚਾਰ ਕੁ ਜਣੇ। ਸਾਰੀ ਦੁਨੀਆ ਇੱਕ ਪਾਸੇ ਹੋ ਜੇ, ਮੈਂ ਤਾਂ ਪਰਵਾਹ ਨਹੀਂ ਕਰਦੀ। ਕਿਉਂ ਪੁੱਛੋ? ਕਿਉਂਕਿ ਮੇਰੀ ਬਾਂਹ ਅਕਾਲ ਪੁਰਖ ਵਾਹਿਗੁਰੂ ਨੇ ਫੜੀ ਹੋਈ ਹੈ ਅਤੇ ਮੈਂ ਸੋਥੋਂ ਕਿਵੇਂ ਝਿਫ ਜੂੰ? ਸੋਥੋਂ ਲੈਣਾ ਕੀ ਹੈ ਬੇਟਾ? ਪਹਿਲਾਂ ਥੋੜ੍ਹਾ ਸੋਚ ਕੇ ਦੇਖੋ, ਮੈਂ ਸੋਥੋਂ ਲੈਣਾ ਕੀ ਹੈ। ਮੈਂ ਲੈਣਾ ਮੇਰੇ ਪਰਮਾਤਮਾ ਤੋਂ ਹੈ, ਮੰਗਣਾ ਪਰਮਾਤਮਾ, ਦੇਣਾ ਮੈਨੂੰ ਉਹਨੇ ਹੈ, ਕਾਮਯਾਬ ਮੈਨੂੰ ਉਹਨੇ ਕਰਨਾ, ਪਰ ਮੈਂ ਤੁਹਾਡੇ ਮੂਹਰੇ ਕਿਉਂ ਨੀਵੀਂ ਹੋਊਂਗੀ? ਰਹੋ ਭੁਲੇਖਿਆਂ 'ਚ, ਦਿਨ ਰਾਤ ਰਹੋ ਭੁਲੇਖਿਆਂ 'ਚ, ਪਰ ਦੇਖੂੰ ਤੁਹਾਨੂੰ ਲਾਜ਼ਮੀ, ਤੁਹਾਡੀਆਂ ਔਕਾਤਾਂ ਤੁਹਾਨੂੰ ਲਾਜ਼ਮੀ ਦਿਖਾਊਂ, ਜਮਾਂ ਐਨ ਬੋਲ ਕੇ ਦਿਖਾਊਂ। ਫਿਰ ਲੋਕ ਤਾਂ ਨਾ ਵਿੱਚ ਦੀ ਗੱਲਾਂ ਕੱਢਦੇ ਆ, ਮੈਂ ਵਿੱਚ ਦੀ ਨਹੀਂ ਗੱਲਾਂ ਕੱਢਦੀ, ਤੁਹਾਡੇ ਫੇਸ 'ਤੇ ਕਹੂੰਗੀ ਵੀ ਤੁਸੀਂ ਆਹ ਆਹ ਕੁਛ ਕੀਤਾ, ਹੁਣ ਦੱਸੋ ਵੀ ਤੁਸੀਂ ਮੇਰਾ ਕੀ ਕਰ ਲਿਆ। ਆਊਗਾ ਟਾਈਮ, ਮਿਲੂੰਗੀ ਤੁਹਾਨੂੰ। ਡਰਨ ਵਾਲਿਆਂ 'ਚੋਂ ਨਹੀਂ ਮੈਂ ਹੈਗੀ, ਲੁਕਣ ਵਾਲਿਆਂ 'ਚੋਂ ਵੀ ਲੁਕ ਜੂ। ਠੀਕ ਆ, ਗੱਲਾਂ ਕੈਚ ਕਰੀ ਜਾਂਦੀ ਹਾਂ, ਦਿਮਾਗ 'ਚ ਇੱਕ ਰੀਲ ਹੈ, ਉਹਨੂੰ ਭਰੀ ਜਾਂਦੀ ਹਾਂ ਵੀ ਕਿਹਨੇ ਮੇਰੇ ਨਾਲ ਕੀ ਕੀਤਾ, ਕੌਣ ਮੈਨੂੰ ਕਿੱਦਾਂ ਦੇਖਦਾ ਅਤੇ ਕੌਣ ਮੇਰੇ ਨਾਲ ਆ, ਕੌਣ ਮੇਰੇ ਨਾਲ ਛੇੜਖਾਨੀਆਂ ਕਰਦਾ, ਕੌਣ ਮੇਰੇ ਤੋਂ ਦੂਰ ਆ, ਸਭ ਪਤਾ ਮੈਨੂੰ।
वापस होने के लिए सामना करना। फिर एक दिन उसे एक बोर्ड पर मंगल पर भेजे गए पाथफाइंडर का पता चला।
ਜਿਹੜੇ ਮੇਰੇ ਨਾਲ ਕਰਦੇ ਆ ਨਾ, ਕੁਛ ਕੁ ਸਮਾਂ ਖੜੋ,
उसे ढूंढ लिया। मैकेनिकों ने भी वैसे ही पाथफाइंडर से उसे कनेक्ट कर था, लेकिन समस्या ये थी कि पाथफाइंडर में
ਤਾਂ ਡਿੱਗਣਗੇ ਪੈਰਾਂ 'ਚ ਆ ਕੇ ਵੀ ਅਸੀਂ ਸੁ ਤੇਰੇ ਨਾਲ ਕੀਤੀਆਂ ਸੀ, ਸਾਨੂੰ ਅੱਜ ਦੇਣੀਆਂ ਪੈ ਗਈਆਂ।
बात की जा सकती।
ਕੁਛ ਕੁ ਤਾਂ ਲੋਕ ਐਸੇ ਹੁੰਦੇ ਆ ਘਰ ਦੇ ਵਿੱਚ ਹੀ, ਮਤਲਬ ਤੁਸੀਂ ਐਂ ਦੱਸੋ ਉਹ ਬੰਦਾ ਕੀ ਕਰੂ ਜਿਹਦੇ ਘਰ ਦੇ ਵਿੱਚੋਂ ਪੈਸੇ ਚੋਰੀ ਹੁੰਦੇ ਹੋਣ?
और एक गोला तरीका बताया गया। वॉटनी अब सीधे अपनी
ਉਹ ਇਨਸਾਨ ਕੀ ਕਰੂ ਜਿਹਦੇ ਘਰ ਦੇ ਵਿੱਚ ਪਏ ਪੈਸੇ ਚੋਰੀ ਹੋ ਗਏ ਹੋਣ ਅਤੇ ਉਹਨੂੰ ਪਤਾ ਹੋਵੇ ਵੀ ਕਿਹੜੇ ਸ਼ਖਸ ਨੇ ਕੱਢੇ ਆ? ਪਤਾ ਹੁੰਦਾ ਉਹਨੂੰ ਘਰ 'ਚ, ਤੈਨੂੰ ਪਤਾ ਹੀ ਹੁੰਦਾ ਨੇਚਰਲੀ ਵੀ ਕੌਣ ਪੈਸੇ ਕੱਢਦਾ, ਅਤੇ ਉਹ ਉਹਨੂੰ ਪਤਾ ਹੁੰਦਾ ਵੀ ਮੇਰੇ ਪੈਸੇ ਕਿਹਨੇ ਚੱਕੇ ਆ,
हेलो गाइस, तो आज बताऊंगा दो सौ की होम सर्विस।
ਅਤੇ ਪਰ ਉਹ ਅਣਜਾਣ ਬਣ ਜਾਂਦਾ। ਪਤਾ ਕਿਉਂ? ਕਿਉਂ ਉਹ ਦੇਖਣਾ ਚਾਹੁੰਦਾ ਹੁੰਦਾ ਵੀ ਚਲੋ ਕੋਈ ਗੱਲ ਨਹੀਂ, ਪੰਜ ਚਾਰ ਹਜ਼ਾਰ ਚੀਜ਼ ਕੀ ਹੈ, ਦੇਖ ਲਈਏ ਵੀ ਇਹ ਗਿਰਦਾ ਕਿੰਨਾ ਕੁ ਹੈ।
आगे वाली सीट, फिर साइड के जितने भी कवर एक एक करके खोल लेता हूँ, राइट कवर, लेफ्ट कवर, और सारा सामान रख लेता हूँ एक साइड में।
ਬਹੁਤ ਕੁਛ ਬਰਦਾਸ਼ਤ ਕੀਤਾ ਅੱਜ ਤੱਕ ਮੈਂ, ਕਰਦੀ ਆਈ ਹਾਂ, ਪਰ ਹੁਣ ਨਹੀਂ ਕਰਦੀ। ਹੁਣ ਤਾਂ ਸਮਾਂ ਸਾਰਿਆਂ ਨੂੰ ਜਵਾਬ ਦੇਣ ਦਾ, ਉਹਨਾਂ ਨੂੰ ਦੱਸਣ ਦਾ ਵੀ ਤੁਸੀਂ ਕੀ ਸੀ ਅਤੇ ਮੈਂ ਕੀ ਸੀ।
ये दो सौ की
ਨਾ ਤਾਂ ਮੈਂ ਕਿਸੇ ਦੇ ਮੂਹਰੇ ਅੱਜ ਜਾ ਕੇ ਝੁਕਦੀ ਹਾਂ, ਨਾ ਕੱਲ੍ਹ ਝੁਕਾਂ। ਨਾ ਮੈਨੂੰ ਅੱਜ ਕਿਸੇ ਦੀ ਪਰਵਾਹ ਹੈ, ਨਾ ਕੱਲ੍ਹ ਹੈ। ਮੈਂ ਸਿਰਫ ਦੋ ਚੀਜ਼ਾਂ ਦੀ ਇੱਜ਼ਤ ਕਰਦੀ ਹਾਂ, ਇੱਕ ਤਾਂ ਮੇਰੇ ਮਾਂ ਪਿਓ ਦੀ ਅਤੇ ਦੂਜੇ ਵਾਹਿਗੁਰੂ ਦੀ।
दिखाता हूँ।
ਵਾਹਿਗੁਰੂ ਨੇ ਮੈਨੂੰ ਇਸ ਦੁਨੀਆ ਦੁਨੀਆ 'ਤੇ ਭੇਜਿਆ, ਮੇਰੀ ਹੈਲਪ ਕਰਦਾ, ਅਤੇ ਮਾਂ ਪਿਓ ਨੇ ਮੈਨੂੰ ਜਨਮ ਦਿੱਤਾ। ਕਰਜ਼ਦਾਰ ਹਾਂ ਮੈਂ ਉਹਨਾਂ ਦੀ। ਸਿਰਫ ਦੋ, ਪਰਮਾਤਮਾ ਅਤੇ ਮਾਂ ਪਿਓ ਦੀ, ਦੋ ਦੀ ਝੇਪ ਹੈ ਮੈਨੂੰ, ਤੀਜੇ ਨੂੰ ਮੈਂ ਨਹੀਂ ਜਾਣਦੀ ਕੌਣ ਹੈ। ਐਵੇਂ ਫਿਰਦੇ ਆ ਲੀਡਰੀ ਘੁੱਟਦੀ।
ਹੂੰ ਭੁਲੇਖੇ 'ਚ ਅਸੀਂ ਐਂ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਅਸੀਂ ਮਨਜੀਤ ਕੇ ਕਿਸੇ ਪ੍ਰੋਗਰਾਮ 'ਤੇ ਨਹੀਂ ਜਾਂਦੇ ਅਤੇ ਅਸੀਂ ਮਨਜੀਤ ਨੂੰ ਇਕੱਲੀ ਨੂੰ ਕੱਢ ਦਾਂਗੇ ਅਸੀਂ। ਓਏ ਛੱਡਿਆ ਕਰੋ, ਮਨਜੀਤ ਉਹ ਰਾਹਾਂ ਨੂੰ ਟੱਪ ਆਈ ਆ। ਜਿਨ੍ਹਾਂ ਵਾਸਤੇ ਮੈਂ ਕਹਿ ਰਹੀ ਹਾਂ, ਅਤੇ ਸੁਣ ਲਿਓ ਧਿਆਨ ਨਾਲ ਵੀਰੇ, ਮੈਂ ਉਹ ਰਾਹਾਂ ਛੱਡ ਆਈ ਹਾਂ ਜਿੱਥੇ ਮੈਂ ਖੜ੍ਹ ਕੇ ਇਹ ਸੋਚਦੀ ਸੀ ਵੀ ਮੇਰੇ ਨਾਲ ਕੌਣ ਹੈ ਅਤੇ ਕੌਣ ਹੈਗਾ, ਕੌਣ ਨਹੀਂ ਹੈਗਾ। ਅੱਜ ਮੈਂ ਉਹ ਰਾਹਾਂ 'ਤੇ ਖੜ੍ਹੀ ਹਾਂ ਵੀ ਯਾਰ ਪਰਮਾਤਮਾ ਮੇਰੇ ਨਾਲ ਆ, ਉਹ ਮੇਰਾ ਸਾਥ ਛੱਡਦਾ ਨਹੀਂ, ਅਤੇ ਮੈਂ ਦੂਜਿਆਂ ਦੀ ਤਾਂ ਮੈਨੂੰ ਪਤਾ ਹੀ ਨਹੀਂ ਕੌਣ ਆ ਕਿੱਥੇ।
कम समय में शहर को खाली करना था।
ਮੈਂ ਉਹਨਾਂ ਲਈ ਕਿਉਂ ਸੋਚਾਂ?
पास कोई विकल्प नहीं। उन्हें बांध में दरारें
ਮੈਂ ਸੋਚੂੰ ਆਪਣੇ ਵਾਹਿਗੁਰੂ ਲਈ, ਆਪਣੇ ਬੱਚਿਆਂ ਲਈ, ਤੀਜੇ ਪਰਸਨ ਲਈ ਮੈਂ ਕਿਉਂ ਸੋਚਾਂ? ਕੀ ਲੱਗਦੇ ਮੇਰੇ, ਕੌਣ ਆ ਉਹ?
को नियंत्रित करते हुए
ਕੁਛ ਵੀ ਨਹੀਂ ਲੱਗਦੇ, ਊਈਂ ਫਿਰਦੇ ਦਿਮਾਗ ਖਰਾਬ ਕਰੀ।
उतारा। डेविड एक प्लास्टिक ट्यूब में अमोनियम नाइट्रेट डालता है।
ਆਪਾਂ ਆਪਣੀ ਜ਼ਿੰਦਗੀ 'ਚ ਮਸਤ ਹਾਂ ਅਤੇ ਪਰਮਾਤਮਾ ਦੀ ਦਿੱਤੀ ਹੋਈ ਕਿਸੇ ਚੀਜ਼ ਦੀ ਕੋਈ ਕਮੀ ਹੈ ਨਹੀਂ। ਰੱਬ ਨੇ ਉਹ ਸਾਰਾ ਕੁਛ ਦਿੱਤਾ ਹੋਇਆ ਜੋ ਆਪਾਂ ਨੂੰ ਲੋੜ ਸੀ।
मात्रा में अमोनियम नाइट्रेट डालता है।
ਠੀਕ ਹੈ, ਸੋ ਬੇਈਮਾਨੀਆਂ ਕਰਨ ਵਾਲਿਆਂ ਨੂੰ ਪਰਮਾਤਮਾ ਨੇ ਉਹਨਾਂ ਦੀ ਥਾਂ 'ਤੇ ਰੱਖਿਆ ਹੋਇਆ, ਉਹ ਸਿਰਫ ਬੇਈਮਾਨੀਆਂ ਕਰਨ ਵਾਲੇ ਆ, ਪੈਸੇ ਹੜੱਪਣ ਵਾਲੇ ਆ, ਹੇਠਾਂ ਉੱਤਾ ਕਰਨ ਵਾਲੇ, ਉਹ ਇਹਨਾਂ ਜੋਗਰੇ ਹੀ ਰਹਿ ਗਏ ਵਿਚਾਰੇ। ਪਰ ਆਪਾਂ ਨੂੰ ਵਾਹਿਗੁਰੂ ਨੇ ਉਹ ਸਭ ਦਿੱਤਾ ਜੋ ਇੱਕ ਇਨਸਾਨ ਨੂੰ ਹੋਣਾ ਚਾਹੀਦਾ।
पिघल जाएगी। बर्फ पिघलने से पहले
ਜਿਨ੍ਹਾਂ ਨੇ ਮੇਰੇ ਨਾਲ ਕੀਤੀਆਂ ਸੀ ਭਸਕਦੇ ਫਿਰਦੇ ਆ, ਨਾ ਮਰਦਿਆਂ 'ਚ ਨਾ ਜਿਉਂਦਿਆਂ 'ਚ, ਪਤਾ ਨਹੀਂ ਕਾਹਤੋਂ, ਪਰ ਹੈ ਢੀਠ, ਗੋਲਦੇ ਨਹੀਂ, ਥੋੜ੍ਹੇ ਢੀਠ ਵੱਧ ਨੇ। ਕਹਿੰਦੇ ਨੇ ਇੱਕ ਸਿਰੇ ਦੇ ਬੇਸ਼ਰਮ, ਉਹ ਨੇ ਉਹ।
में सीढ़ियां बनाने के लिए तुरंत जल्दी इस्तेमाल किया।
ਅਤੇ ਆਪਾਂ ਪਰਵਾਹ ਨਹੀਂ ਕਰਦੇ। ਅਗਲੇ ਇਹ ਸੋਚਦੇ ਆ ਵੀ ਅਸੀਂ ਉਹਦਾ ਐਂ ਕਰ ਦਿਆਂਗੇ, ਵਾਹ ਕਰ ਦਿਆਂਗੇ। ਮੈਨੂੰ ਸਮਝ ਨਹੀਂ ਆਉਂਦੀ ਵੀ ਉਹ ਲੱਗਦੇ ਕੀ ਆ ਮੇਰੇ, ਮੇਰਾ ਕਰ ਕੀ ਸਕਦੇ ਉਹ।
रात इस गाड़ी के, क्योंकि भाई और ना ही कोई चांस
ਜਿੱਥੇ ਗੱਲ ਹੱਕ ਦੀ ਹੈ, ਹੱਕ ਲੈਂਦੇ ਆਏ ਹਾਂ ਅਤੇ ਲਵਾਂਗੇ, ਅੱਗੇ ਵੀ ਲਵਾਂਗੇ।
हर इंसान को पता है। और इसमें
ਆਪਣੇ ਹੱਕ ਲਈ ਲੜਨਾ ਕੋਈ ਮਾੜਾ ਨਹੀਂ ਹੁੰਦਾ।
सबसे ज्यादा भाई इंडिया
ਹੱਕ ਜਿਹੜਾ ਆਪਦਾ ਹੈਗਾ ਉਹ ਛੱਡਦੇ ਨਹੀਂ ਅਤੇ ਕਿਸੇ ਦਾ ਲੈਂਦੇ ਨਹੀਂ, ਚਾਹੇ ਫਿਰ ਉੱਥੇ ਜਾਨ ਦੇਣੀ ਪੈ ਜੇ, ਚਾਹੇ ਕੁਛ ਮਰਜ਼ੀ ਹੋ ਜੇ। ਹੱਕ ਆਪਦੇ ਲੈ ਕੇ ਛੱਡਾਂਗੇ, ਹੱਕ ਨਹੀਂ ਛੱਡਦੇ। ਅਤੇ ਜੇ ਅਗਲੇ ਦੇ ਦਿਲ 'ਚ ਭੁਲੇਖਾ ਹੋਊਗਾ ਵੀ ਅਸੀਂ ਐਂ ਕਰ ਦਾਂਗੇ, ਵਾਹ ਕਰ ਦਾਂਗੇ, ਭੁਲੇਖੇ ਆ, ਜਿਉਂ ਲਓ ਜਿੰਨਾ ਜਿਉਂਦਾ। ਠੀਕ ਹੈ, ਜਿੱਦੇ ਸਾਡੀ ਵਾਰੀ ਆ ਗਈ ਨਾ, ਫਿਰ ਚੀਕਾਂ ਨਾ ਮਾਰਿਓ,
अनुमान लगाया कि आलू उगाने के बाद उसके पास
ਫਿਰ ਚੁੱਪ ਕਰਕੇ ਸਹਿੰਦੇ ਰਹੋ। ਉਦੋਂ ਸੋਚੋ ਵੀ ਹੁਣ ਤੱਕ ਅਸੀਂ ਇਹਨੂੰ ਤੰਗ ਕੀਤਾ ਸੀ, ਅਸੀਂ ਬਿਪਤਾ ਕਰਦੇ ਸੀ, ਹੁਣ ਅਗਲੇ ਦੀ ਵਾਰੀ ਹੈ। ਉਦੋਂ ਫਿਰ ਚੁੱਪ ਕਰਕੇ ਕੰਨਾਂ 'ਚ ਤੇਲ ਪਾ ਕੇ ਬੈਠੇ ਝਾਕੀ ਜਾਇਓ, ਦੇਖੀ ਜਾਇਓ, ਬੋਲਿਓ ਨਾ, ਨੁਕਸਾਨ ਤੁਹਾਡਾ ਹੀ ਹੋਣਾ।
सब कुछ तहस नहस। ने अपने टूटे हेलमेट को टैप लगा यानी अब नए आलूओं की उम्मीद था और बचे हुए
ਜਿੱਦੇ ਆਏ ਮੈਦਾਨ 'ਚ ਖੁੱਲ੍ਹ ਕੇ ਆਵਾਂਗੇ, ਤੁਹਾਡੇ ਵਾਂਗੂ ਪਿੱਠ ਪਿੱਛੇ ਵਾਰ ਨਹੀਂ ਕਰਦੇ, ਆਦਤ ਹੀ ਨਹੀਂ ਸਾਡੀ ਤਾਂ ਵਾਰ ਕਰਨ ਦੀ। ਜਿੱਦੇ ਆਏ ਨਾ ਮੈਦਾਨ 'ਚ ਸ਼ਰੇਆਮ ਆਵਾਂਗੇ, ਲੁਕ ਲਕ ਕੇ ਨਹੀਂ ਆਉਂਦੇ, ਜਮਾਂ ਐਨ ਹਿੱਕ ਤਾਣ ਕੇ ਖੜਾਂਗੇ। ਨਾ ਅਸੀਂ ਉਹਦੇ ਵਿੱਚ ਉਹਦੇ ਰਾਹੀਂ ਗੱਲਾਂ ਕਹਾਈਏ ਕਿਸੇ ਨੂੰ, ਨਾ ਉਹਦੇ ਰਾਹੀਂ। ਤੁਹਾਡੀਆਂ ਆਦਤਾਂ ਗੰਦੀਆਂ ਘਟੀਆ ਵੀ ਕਿਸੇ ਦੇ ਰਾਹੀਂ ਤੁਸੀਂ ਗੱਲਾਂ ਕਹਾਉਣੇ ਹੋ, ਆਪ ਤੁਸੀਂ ਪਾਸੇ ਜਿਹੜੇ ਤੁਹਾਡੇ ਵਰਗੇ ਗਿਰੇ ਇਨਸਾਨ ਨਹੀਂ ਹੈਗੇ। ਅਸੀਂ ਜੋ ਕਹਿੰਦੇ ਹਾਂ ਅਗਲੇ ਦੇ ਮੂੰਹ 'ਤੇ ਕਹਿੰਦੇ ਹਾਂ, ਅਸੀਂ ਇਨਸਾਨਾਂ 'ਚ ਹਾਂ, ਤੁਹਾਡੇ ਵਾਂਗੂ ਕੁੱਤਿਆਂ 'ਚ ਨਹੀਂ ਹੈਗੇ ਵੀ ਪਿੱਛਾ ਤਕਾ ਕੇ ਅਤੇ ਭਾਂਡੇ 'ਚ ਮੂੰਹ ਮਾਰਤਾ।
ਪਿੱਠ 'ਤੇ ਵਾਰ ਉਹ ਕਰਦੇ ਆ ਜਿਹੜੇ ਗੱਦਾਰ ਹੁੰਦੇ ਆ। ਅਸੀਂ ਗੱਦਾਰਾਂ 'ਚ ਨਹੀਂ ਆਉਣਾ, ਨਾ ਅੱਜ ਆਈਏ ਨਾ ਕੱਲ੍ਹ ਆਈਏ। ਜਿਹਦੇ ਨਾਲ ਪੰਗਾ ਪਊਗਾ, ਜਿਹਦੇ ਨਾਲ ਗੱਲ ਹੋਊਗੀ, ਸਿੱਧਣ ਸਿੱਧੀ ਹੋਊਗੀ, ਇੱਧਰ ਉੱਧਰ ਨਹੀਂ ਹੋਊਗੀ। ਜੇ ਅਗਲੇ ਨੂੰ ਆਪਣੀ ਜਾਨ ਨਹੀਂ ਪਿਆਰੀ, ਫਿਰ ਪਿਆਰੀ ਸਾਨੂੰ ਵੀ ਨਹੀਂ। ਨਾ ਤਾਂ ਅਸੀਂ ਡਰ ਕੇ ਜਿਉਣਾ ਜਾਣਦੇ ਹਾਂ ਅਤੇ ਨਾ ਅਸੀਂ ਡਰਾਉਣਾ ਜਾਣਦੇ ਹਾਂ। ਨਾ ਡਰਨਾ, ਨਾ ਡਰਾਉਣਾ, ਆਪਣੇ ਹੱਕ ਲਈ ਜਿਉਣਾ, ਜੋ ਕਰਨਾ ਆਪਣੇ ਹੱਕ ਲਈ ਕਰਨਾ। ਹੱਕਾਂ ਲਈ ਦੁਨੀਆ ਲੜਦੀ ਆਈ ਹੈ ਅਤੇ ਅਸੀਂ ਵੀ ਲੜਾਂਗੇ। ਅਤੇ ਨਾ ਸਾਨੂੰ ਅੱਜ ਕਿਸੇ ਦੀ ਲੱਲੀ ਛੱਲੀ ਦੀ ਪਰਵਾਹ ਅਤੇ ਨਾ ਕੱਲ੍ਹ। ਨਾ ਅਸੀਂ ਕਿਸੇ ਰਿਸ਼ਤੇਦਾਰ ਨੂੰ ਅੱਜ ਜਾਣਦੇ ਹਾਂ ਅਤੇ ਨਾ ਕੱਲ੍ਹ ਜਾਣੀਏ। ਜਿਹਨੇ ਦੇਖਣਾ ਦੇਖ ਲੈਣਾ, ਅਸੀਂ ਤਿਆਰ ਹਾਂ, ਕੋਈ ਕਮੀ ਨਹੀਂ ਹੈਗੀ ਸਾਡੇ 'ਚ ਕਿਸੇ ਪੱਖੋਂ, ਅਸੀਂ ਘਬਰਾਹਟ ਹੀ ਨਹੀਂ ਸਾਨੂੰ ਹੈਗੀ। ਮਾੜਾ ਜਿਹਾ ਫੋਨ ਕਰਨ, ਜਿੱਥੇ ਕਹਿਣਗੇ ਆ ਜਾਂਗੇ, ਐਡੇ ਡਰੋਕਲ ਨਹੀਂ ਹੈਗੇ ਅਸੀਂ। ਇੱਕ ਇਨਸਾਨ ਦੇ ਪਿੱਛੇ ਸਿੰਘ ਕਿਉਂ ਲੱਗਦਾ, ਉਹਦਾ ਮਤਲਬ ਕੀ ਹੁੰਦਾ, ਅਤੇ ਇੱਕ ਸਰਦਾਰਨੀ ਦੇ ਪਿੱਛੇ ਕੌਰ ਕਿਉਂ ਲੱਗਦਾ, ਹਜੇ ਤੱਕ ਲੋਕਾਂ ਨੂੰ ਇਹਦਾ ਮਤਲਬ ਨਹੀਂ ਪਤਾ ਵੀ ਸਿੰਘ ਅਤੇ ਕੌਰ ਦਾ ਕੀ ਮਤਲਬ ਹੈ। ਫਿਰ ਵੀ ਪਤਾ ਨਹੀਂ ਕਾਹਤੋਂ ਉਹਨਾਂ ਨੂੰ ਗਿੱਦੜਾਂ 'ਚ ਸਮਝਣ ਲੱਗ ਜਾਂਦੇ ਆ। ਸੋ ਵੀਰੇ, ਜਿਹੜੇ ਮੇਰੇ ਨਾਲ ਗੁੱਝੀਆਂ ਹਰਕਤਾਂ ਕਰ ਰਹੇ ਆ, ਗੁੱਝੀਆਂ ਵਹਿਬਤਾਂ ਕਰ ਰਹੇ ਆ, ਗੁੱਝੀਆਂ ਨਾ ਕਰੋ, ਸਾਹਮਣੇ ਕਰੋ। ਮੈਨੂੰ ਪਤਾ ਵੈਸੇ ਵੀ ਸਾਰਾ ਹੀ ਹੈ ਵੀ ਤੁਸੀਂ ਕੀ ਕਰ ਰਹੇ ਹੋ, ਮੈਨੂੰ ਸਾਰਾ ਪਤਾ ਇਹ ਚੀਜ਼ ਦਾ। ਗੁੱਝੇ ਕਿਉਂ? ਸਰੇਆਮ ਆ ਜਾਓ, ਜਿਹੋ ਜਿਹੀਆਂ ਤੁਹਾਡੀਆਂ ਕਰਤੂਤਾਂ ਉਹੋ ਜਿਹੇ ਤੁਸੀਂ ਬੈਠੇ ਹੋ। ਪੱਲੇ ਕੀ ਹੈ ਤੁਹਾਡੇ? ਦਿੱਤਾ ਕੀ ਹੈ ਰੱਬ ਨੇ ਤੁਹਾਨੂੰ? ਧੱਕੇ ਦਿੱਤੇ ਆ, ਖਾਂਦੇ ਤੁਰੇ ਫਿਰਦੇ ਹੋ। ਇੱਕ ਤੁਸੀਂ ਹੈ ਢੀਠਾਂ ਚੋਂ ਵੀ ਇੰਨੇ ਪੱਕੇ ਢੀਠ ਹੋ ਵੀ ਤੁਹਾਨੂੰ ਸ਼ਰਮ ਦਾ ਤਾਂ ਪਤਾ ਹੀ ਨਹੀਂ ਕੀ ਹੈ, ਪਰ ਅੜੀ 'ਤੇ ਕਾਇਮ ਹੋ। ਆ ਜਿਓ ਮੈਦਾਨ 'ਚ, ਮੈਂ ਡਰਦੀ ਨਹੀਂ ਸੋਥੋਂ, ਜਦੋਂ ਜੀ ਕਰਿਆ ਆ ਜਿਓ, ਕਿਸੇ ਪੱਖੋਂ ਨਹੀਂ ਡਰਦੀ। ਜਿੱਥੇ ਕਹੋਗੇ ਉੱਥੇ ਆਉਂਗੀ, ਜਿੱਥੇ ਤੁਹਾਡਾ ਲੱਗਿਆ ਵੀ ਇੱਥੇ ਆਓ, ਉੱਥੇ ਆ ਜੂ ਮੈਂ। ਨਾ ਤਾਂ ਹੱਕ ਕਿਸੇ ਦੇ ਮੈਂ ਦੱਬੇ ਆ ਅਤੇ ਨਾ ਆਪਦੇ ਛੱਡੇ ਆ। ਇਹ ਮੇਰੀ ਗੱਲ ਲੜ ਬੰਨ੍ਹ ਲਿਓ, ਅਤੇ ਜਿਹਨੂੰ ਇਹ ਗੱਲਾਂ ਮੈਂ ਕਹਿਣੀ ਹੈ ਤੇ ਬਖੂਬੀ ਸਮਝ ਜਾਣਗੇ। ਜਿਹਨੇ ਜੋ ਕਰਨਾ ਕਰ ਲਓ। ਤੁਸੀਂ ਗੁੱਝੀਆਂ ਵਹਿਬਤਾਂ ਕਰਦੇ ਹੋ, ਅਸੀਂ ਸਰੇਆਮ ਗੱਲ ਕਰਾਂਗੇ, ਵਹਿਬਤਾਂ ਨਹੀਂ ਕਰਦੇ, ਹਿੱਕ 'ਚ ਵੱਜਾਂਗੇ ਤੁਹਾਡੇ, ਸਿੱਧੀਆਂ ਗੱਲਾਂ ਕਰਾਂਗੇ। ਉਦੋਂ ਲੱਗੂ ਤੁਹਾਨੂੰ ਸੇਕ ਜਦੋਂ ਤੁਹਾਡੇ ਰੁੱਖ ਭਮਾਏ। ਹਜੇ ਅਸੀਂ ਚੁੱਪ ਹਾਂ, ਬਸ ਕਿਸੇ ਕਰਕੇ ਚੁੱਪ ਹਾਂ। ਬਾਹਲਾ ਚਿਰ ਤਾਂ ਸਾਡੀ ਚੁੱਪ ਵੀ ਨਹੀਂ ਹੈਗੀ, ਸਾਲ ਛੇ ਮਹੀਨੇ ਦੀ ਚੁੱਪ ਹੀ ਹੈ ਸਾਡੀ ਵੀ। ਉਦੋਂ ਬਾਅਦ ਉਤਾਰਾਂਗੇ ਤੁਹਾਨੂੰ ਸਾਰਿਆਂ ਨੂੰ ਮੈਦਾਨ 'ਚ। ਜਿਹੜੇ ਤੁਸੀਂ ਮੈਦਾਨ 'ਚ ਉਤਰਨ ਨੂੰ ਫਿਰਦੇ ਹੋ ਨਾ, ਫਿਰ ਤੁਹਾਨੂੰ ਅਸੀਂ ਬੁਲਾਵਾ ਦੇਵਾਂਗੇ ਵੀ ਆ ਜਾਓ ਮੈਦਾਨ 'ਚ, ਬੇਫ ਬੇਖੌਫ ਹੋ ਕੇ ਆਇਓ, ਕਿਉਂਕਿ ਅਸੀਂ ਵੀ ਬੇਖੌਫ ਹੋ ਕੇ ਆਵਾਂਗੇ। ਅਸੀਂ ਤੁਹਾਡੇ ਵਾਂਗੂ ਫਿਰ ਗਿੱਦੜ ਚਿੱਠੀਆਂ 'ਚ ਨਹੀਂ ਵੜਦੇ, ਉਹਦੇ ਉਂਗਲਾਂ ਲਾਤੀਆਂ, ਉਹਦੇ ਉਂਗਲਾਂ ਲਾਤੀਆਂ, ਉਹਦੇ ਐਂ ਕਹਤਾ, ਫਲਾਨਾ ਐਂ ਕਰਦਾ, ਧਿਉਂਕਾ ਐਂ ਕਰਦਾ। ਅਸੀਂ ਉਹਨਾਂ 'ਚੋਂ ਨਹੀਂ ਹੈਗੇ। ਨਾ ਅਸੀਂ ਕਿਸੇ ਦੇ ਮੋਢੇ 'ਤੇ ਧਰ ਕੇ ਅੱਜ ਚਲਾਈ ਆ, ਨਾ ਕਦੇ ਚਲਾਈ ਆ, ਨਾ ਚਲਾਵਾਂਗੇ। ਆਪਣੇ ਦਮ 'ਤੇ ਚਲਾਵਾਂਗੇ, ਆਪਦੀਆਂ ਬਾਹਾਂ ਦੀ ਜਾਨ 'ਤੇ ਚਲਾਵਾਂਗੇ। ਬਹੁਤ ਦੇਖ ਲਿਆ, ਬਹੁਤ ਬਰਦਾਸ਼ਤ ਕੀਤਾ, ਸੁਧਰ ਜਾਣਗੇ, ਸੁਧਰ ਜਾਣਗੇ, ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਛੱਡ ਖੜਾ ਦੁਨੀਆਂਦਾਰੀ ਹੈ। ਪਰ ਨਹੀਂ, ਕਹਿੰਦੇ ਨੇ ਪਾਣੀ ਸਿਰ ਤੋਂ ਲੰਘ ਜੇ ਤੇ ਫਿਰ ਲਾਹੁਣਾ ਪੈਂਦਾ, ਉਹ ਕੰਮ ਹੋਇਆ ਪਿਆ ਹੁਣ। ਜਿਹਨੇ ਕਰਨੀਆਂ ਕਰੋ ਸਾਡੇ ਨਾਲ, ਜਦੋਂ ਸਾਡਾ ਟਾਈਮ ਆ ਗਿਆ ਨਾ, ਚੀਕਾਂ ਨਾ ਮਾਰਿਓ, ਚੁੱਪ ਕਰਕੇ ਖੜ੍ਹ ਜਿਓ ਫਿਰ। ਅਤੇ ਫਿਰ ਅਸੀਂ ਤਸੱਲੀ ਚੰਗੀ ਤਰ੍ਹਾਂ ਕਰਾਵਾਂਗੇ, ਕੱਚ ਨਹੀਂ ਛੱਡਦੇ ਫਿਰ, ਕਿਸੇ ਵੀ ਚੀਜ਼ ਦੀ ਕੱਚ ਨਹੀਂ ਛੱਡਦੇ ਜਦੋਂ ਤਸੱਲੀ ਕਰਾਉਣ 'ਤੇ ਆ ਗਏ।
ਸਮਝ ਲੈਂਦੇ ਹੋ ਵੀ ਮਨਜੀਤ ਨੂੰ ਤਾਂ ਕੁਛ ਪਤਾ ਹੀ ਨਹੀਂ, ਕਾਸੇ ਦੇ ਨਹੀਂ ਪਤਾ, ਤਾਂ ਕਮਲੀ ਹੋਈ ਹੈ। ਅਸੀਂ ਵਹਿਬਤਾ ਕਰਨ ਦੇ ਤੁਲੇ ਹੋਏ ਹਾਂ। ਛੱਡਿਆ ਸੀ ਮੈਂ ਤੁਹਾਨੂੰ, ਤੁਹਾਨੂੰ ਦਿਮਾਗ 'ਚ ਤਾਂ ਵੈਸੇ ਮੈਂ ਕੱਢਿਆ ਹੋਇਆ, ਦਿਮਾਗ 'ਚ ਤੁਸੀਂ ਮੇਰੇ ਹੈ ਨਹੀਂ, ਪਰ ਆ ਵਹਿਬਤਾਂ ਹੀ ਕਰਕੇ ਜੇ ਤੁਸੀਂ ਮੇਰੇ ਰਸਤੇ 'ਚ ਆਉਣ ਦੀ ਕੋਸ਼ਿਸ਼ ਕਰੋਗੇ ਤਾਂ ਮੈਨੂੰ ਸਾਫ਼ ਕਰਨੇ ਵੀ ਆਉਂਦੇ ਆ। ਬਿਨਾਂ ਅਕਾਲ ਪੁਰਖ ਵਾਹਿਗੁਰੂ ਤਾਂ ਨਾ ਸਿਰ ਕਿਤੇ ਝੁਕਦਾ ਨਹੀਂ, ਅਤੇ ਭੁਲੇਖੇ 'ਚ ਨਾ ਰਹਿ ਜਾਓ ਵੀ ਤੁਹਾਡੇ ਮੂਹਰੇ ਝੁਕ ਜੂ। ਤੁਹਾਡੀ ਔਕਾਤ ਹੀ ਨਹੀਂ ਮੈਨੂੰ ਝੁਕਾਉਣ ਦੀ, ਤਰਜੀਹ ਨਹੀਂ ਦਿੰਦੀ ਮੈਂ ਤੁਹਾਨੂੰ ਇੰਨੀ ਜਿੰਨੀ ਤੁਸੀਂ ਲਈ ਬੈਠੇ ਹੋ। ਕਰੋ ਗੁੱਝੀਆਂ ਵਹਿਬਤਾਂ ਤੇ ਅਸੀਂ ਸਰੇਆਮ ਕਰਾਂਗੇ। ਹੈ ਹੁਣ ਕਸਟਮਰ ਸੋਚਣਗੇ ਮੇਰੇ ਯੂਟਿਊਬਰ ਵੀ ਤੂੰ ਤੁਸੀਂ ਇੱਦਾਂ ਬੋਲੇ, ਇੱਦਾਂ ਬੋਲ ਰਹੇ ਹੋ। ਨਹੀਂ ਵੀਰੇ, ਕੁਛ ਆਪਣੇ ਹੀ ਹੁੰਦੇ ਜਿਹੜੇ ਆਪਾਂ ਨੂੰ ਨਾ ਬੇਵਕੂਫ ਸਮਝਦੇ ਆ, ਉਹਨਾਂ ਨੂੰ ਲੱਗਦਾ ਪਾਗਲ ਤੁਰੇ ਫਿਰਦੇ ਆ। ਉਹ ਮੈਦਾਨਾਂ 'ਚ ਗੇੜੇ ਦਿੰਦੇ ਆ, ਦਿੰਦੇ ਨਹੀਂ ਹੁੰਦੇ ਇੱਕ ਕੱਪੜੇ ਪਾ ਕੇ ਸ਼ੋਅ ਆਫ ਕਰਦੇ ਮੈਦਾਨ ਦੇ ਵਿੱਚ ਵੀ ਸਾਡੇ ਡੌਲੇ ਪੱਟ ਇੱਦਾਂ ਦੇ ਆ, ਸ਼ੋਅ ਕਰਦੇ ਆ ਨਾ, ਉਹ ਉਹ ਉਵੇਂ ਕਰੀ ਜਾਂਦੇ ਆ। ਉਹ ਉਹ ਚੌਵੀ ਘੰਟੇ ਇਹ ਸੋਚਦੇ ਵੀ ਅਸੀਂ ਦਬਕਾ ਪਾ ਰਹੇ ਹਾਂ। ਜਦੋਂ ਜਦੋਂ ਅਸਲੀ ਖਿਡਾਰੀ ਆ ਗਿਆ ਨਾ ਮੈਦਾਨ 'ਚ, ਅਸਲੀ ਖਿਡਾਰੀ ਆ ਗਿਆ, ਤੁਹਾਡੇ ਗੇੜੇ ਵੀ ਬੰਦ ਹੋ ਜਾਣਗੇ, ਮਾਰਨ ਹਟ ਜਾਓਗੇ ਗੇੜੇ ਮਾਰਨੋਂ। ਅਸਲੀ ਖਿਡਾਰੀ ਦਾ ਅਤੇ ਨਕਲੀ ਦਾ ਬਹੁਤ ਫਰਕ ਹੁੰਦਾ। ਸੋ ਭੁਲੇਖੇ 'ਚ ਜਿਉਂਦੇ ਹੋ, ਜਿਉਂਦੇ ਰਹੋ, ਕੋਈ ਗੱਲ ਨਹੀਂ, ਮਾਣੋ ਖੁਸ਼ੀਆਂ ਜਿੰਨੀਆਂ ਮਾਣਨੀਆਂ। ਤੁਸੀਂ ਸਾਡੇ ਜ਼ਖਮਾਂ ਨੂੰ ਫਰੋਲਦੇ ਫਿਰਦੇ ਹੋ ਨਾ, ਤੁਸੀਂ ਤਾਂ ਫਰੋਲ ਕੇ ਵੇਖਦੇ ਹੋ, ਅਤੇ ਅਸੀਂ ਫਿਰ ਤੁਹਾਡੇ ਜ਼ਖਮਾਂ 'ਤੇ ਸਿੱਧੀਆਂ ਮਿਰਚਾਂ ਦੀ ਕੜਛੀ ਲਾਵਾਂਗੇ, ਤੁਹਾਨੂੰ ਦਵਾਈ ਲਾਉਣ ਦਾ ਮੌਕਾ ਨਹੀਂ ਦਿੰਦੇ। ਇਹ ਸਾਡਾ ਵੀ ਹੁਣ ਪ੍ਰਣ ਹੈ ਵੀ ਅਸੀਂ ਬਹੁਤ ਬਰਦਾਸ਼ਤ ਕਰ ਲਿਆ, ਬਹੁਤ ਬਰਦਾਸ਼ਤ ਕਰ ਲਿਆ। ਜੋ ਤੁਸੀਂ ਕਰਦੇ ਹੋ ਅਸੀਂ ਅਣਦੇਖੀਆਂ ਕਰਦੇ ਰਹੇ, ਅਣਦੇਖੀਆਂ। ਤੇ ਤੂੰ ਸਿੱਟ ਵਾਲੀਆਂ ਛਿੜਕ।
ਮੱਛਰ ਹੀ ਬੜਾ ਮੋਟਾ ਗਾ।
ਅਸੀਂ ਅਣਦੇਖੀਆਂ ਕਰਦੇ ਰਹੇ ਅਤੇ ਉਹ ਬੰਦੇ ਸਾਡੇ ਸਿਰ ਚੜ੍ਹਨ ਲੱਗ ਗਏ। ਹੈ ਆਪਣੇ, ਬੇਗਾਨੇ ਨਹੀਂ। ਸਰ ਤੁਸੀਂ ਚੜ੍ਹੋ ਜਿੰਨਾ ਮਰਜ਼ੀ, ਸਾਨੂੰ ਲਾਉਣਾ ਆਉਂਦਾ ਆਪੇ ਲਾ ਲਾਂਗੇ, ਤੁਸੀਂ ਫਿਕਰ ਨਾ ਕਰੋ ਇਸ ਚੀਜ਼ਾਂ ਦਾ। ਸੋ ਸਭ ਤੋਂ ਬੁਰੀ ਹੁੰਦੀ ਹੈ ਕਿਸੇ ਦੀ ਚੋਰੀ ਕਰਨੀ, ਉਦੋਂ ਬੁਰੀ ਹੁੰਦੀ ਹੈ ਕਿਸੇ ਦੇ ਪਿੱਠ 'ਤੇ ਵਾਰ ਕਰਨਾ, ਉਦੋਂ ਬੁਰਾ ਹੁੰਦਾ ਵੀ ਤੁਹਾਡੇ ਮੂੰਹ 'ਤੇ ਤੁਹਾਡੇ ਅਤੇ ਅਗਲੇ ਦੇ ਮੂੰਹ 'ਤੇ ਅਗਲੇ। ਇੱਦੂ ਘਟੀਆ ਇਨਸਾਨ ਕੋਈ ਹੋ ਨਹੀਂ ਸਕਦਾ। ਮੈਂ ਕਹਿੰਦੀ ਇਹੋ ਜਿਹੇ ਇਨਸਾਨ ਨੂੰ ਮੂੰਹ ਨਾ ਲਾਓ ਜਿਹੜਾ ਤੁਹਾਡੇ ਮੂੰਹ 'ਤੇ ਤੁਹਾਡੀਆਂ ਅਤੇ ਅਗਲੇ ਦੇ ਮੂੰਹ 'ਤੇ ਅਗਲੀਆਂ, ਤੁਹਾਡੀ ਪਿੱਠ ਪਿੱਛੇ ਤੁਹਾਡੀਆਂ ਚੀਜ਼ਾਂ ਚੱਕ ਲੈਂਦਾ, ਤੁਹਾਡੀਆਂ ਪਿੱਠ ਪਿੱਛੇ ਬੁਰਾਈ ਕਰਦਾ। ਇੱਦੂ ਘਟੀਆ ਇਨਸਾਨ ਕੋਈ ਹੋ ਨਹੀਂ ਸਕਦਾ ਇਸ ਜੱਗ 'ਤੇ। ਨਾ ਤਾਂ ਅਸੀਂ ਇਹੋ ਜਿਹੇ ਕੰਮ ਕਰਦੇ ਹਾਂ, ਨਾ ਸਾਨੂੰ ਕਰਨੇ ਆਉਂਦੇ ਆ, ਪਰ ਜਦੋਂ ਸਾਨੂੰ ਪਤਾ ਲੱਗ ਜਾਂਦਾ ਵੀ ਆਹ ਸਾਡੇ ਨਾਲ ਕਰ ਰਿਹਾ ਤਾਂ ਫਿਰ ਦੇਖ ਵੀ ਲੈਂਦੇ ਹਾਂ ਅਗਲੇ। ਸੋ ਵੀਡੀਓ ਬਣਾਉਣ 'ਚ ਵੀਰੇ ਤੁਹਾਨੂੰ ਕੁਛ ਮੇਰਾ ਗਲਤ ਲੱਗਿਆ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ, ਪਰ ਕੁਛ ਕੁ ਰਿਸ਼ਤੇ ਇਹੋ ਜਿਹੇ ਹੁੰਦੇ ਜਿਹੜੇ ਨਾ ਬਿਨਾਂ ਵਜ੍ਹਾ ਦੁੱਖ ਦਿੰਦੇ ਆ। ਆਪਾਂ ਜਿੰਨੀ ਇੱਜ਼ਤ ਦਿੰਦੇ ਹਾਂ ਨਾ, ਉਹਦੇ ਸਿਰ ਚੜ੍ਹਦੇ ਆ। ਉਹਨਾਂ ਦੇ ਦਿਮਾਗ 'ਚ ਇਹ ਹੋ ਜਾਂਦਾ ਵੀ ਇਹ ਸਾਥੋਂ ਡਰਦੀ ਹੈ, ਫਿਰ ਉਹਨਾਂ ਦੇ ਭੁਲੇਖੇ ਕੱਢਣੇ ਪੈਂਦੇ ਆ, ਮਜਬੂਰੀ ਬਣ ਜਾਂਦੀ ਹੈ। ਸ਼ੌਂਕ ਨਹੀਂ ਹੁੰਦਾ ਕਿਸੇ ਨੂੰ ਲੜਨ ਦਾ, ਬਟ ਮਜਬੂਰੀ ਬਣ ਜਾਂਦੀ ਹੈ। ਜਦੋਂ ਕੋਈ ਟਿਕਦੇ ਨਹੀਂ, ਟਿਕਦੇ ਨਹੀਂ, ਚੌਵੀ ਘੰਟੇ ਤੁਹਾਡੇ ਬਾਹਰ ਖੜਕਾਉਂਦਾ ਨਾ, ਫਿਰ ਤਾਂ ਗਲ ਫੜਨਾ ਹੀ ਪੈਂਦਾ ਵੀ ਆ ਜਾ ਖੜਕਾ ਬਾਹਰ।
ਸੋ ਅੱਜ ਮੈਂ ਥੋੜ੍ਹੀ ਜਿਹੀ ਸੈਡ ਆ, ਮੇਰੇ ਨਾਲ ਕੁਛ ਗੱਲਾਂ ਵਾਪਰੀਆਂ। ਮੈਨੂੰ ਵੀ ਜਦੋਂ ਕੋਈ ਅਣਹੋਈਆਂ ਗੱਲਾਂ ਜਿਹੀਆਂ ਕਹਿੰਦੇ ਆ ਨਾ, ਤਾਂ ਫਿਰ ਥੋੜ੍ਹਾ ਟਫ ਲੱਗਦਾ, ਫਿਰ ਮੈਦਾਨ 'ਚ ਉਤਰਨਾ ਪੈਂਦਾ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਸੌਰੀ। ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਝੂਠੇ ਬੰਦਿਆਂ ਨੂੰ, ਕਮੀਨੇ ਬੰਦਿਆਂ ਨੂੰ, ਪਿੱਠ 'ਤੇ ਵਾਰ ਕਰਨ ਵਾਲੇ ਬੰਦਿਆਂ ਨੂੰ ਕਦੇ ਘਰੇ ਨਾ ਵਾੜੋ। ਮੈਂ ਇਹ ਚੀਜ਼ਾਂ ਦੇਖੀਆਂ, ਤੁਸੀਂ ਨਾ ਦੇਖਿਓ। ਸਤਿ ਸ਼੍ਰੀ ਅਕਾਲ।